ਪੰਜਾਬ ਪੁਲਿਸ ਅਜ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਚੰਡੀਗੜ੍ਹ ਸਥਿਤ ਘਰ ਚ ਪੁਚਗਿਜਲੀ ਪਹੁੰਚੀ। ਇਹ ਕਾਰਵਾਈ ਉਹਨਾਂ ਵਿਰੁੱਧ ਇੱਕ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ ਪੰਜਾਬ ਵਿੱਚ ਗ੍ਰੇਨੇਡ ਆਨ ਬਾਰੇ ਦਿੱਤੇ ਬਿਆਨ ਤੋਂ ਬਾਅਦ ਕੀਤੀ ਗਈ ਹੈ। ਪੁਲਿਸ ਦੇ ਘਰੇ ਆਉਣ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਮੀਡੀਆ ਨਾਲ ਮੁਖਾਤਬ ਹੁੰਦਿਆਂ ਆਪਣਾ ਪੱਖ ਰੱਖਿਆ। ਬਾਜਵਾ ਨੇ ਕਿਹਾ ਕਿ ਹੁਣ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਜਾਂਚ ਕਰਨ ਦੇ ਲਈ ਆਏ ਪਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਪਣੇ ਸੂਤਰ ਨਹੀਂ ਦੱਸਾਂਗਾ ਬਾਜਵਾ ਨੇ ਕਿਹਾ ਕਿ ਮੈਂ ਤਾਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਹਾਲਾਤ ਮੁਰ ਤੋਂ ਬੇਕਾਬੂ ਹੋ ਰਹੇ ਹਨ ਤੇ ਭਗਵੰਤ ਮਾਨ ਗ੍ਰਹਿ ਮੰਤਰੀ ਵੱਜੋਂ ਫੈਸਲਾਬਤ ਹੋਏ ਨੇ ਮੈਂ ਤਾਂ ਉਹਨਾਂ ਨੂੰ ਇਤਲਾ ਦੇ ਕੇ ਤੁਹਾਡੀ ਮਦਦ ਕੀਤੀ ਹੈ ਭਗਵੰਤ ਮਾਨ ਨੇ ਇਸ ਮੁੱਦੇ ਤੇ ਵੀਡੀਓ ਸਾਂਝੀ ਕਰਦੇ ਹੋਏ ਲਿਖਿਆ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਵਿੱਚ ਪੰਜਾਬ ਬੰਬਾ ਦੀ ਗੱਲ ਕਹੀ ਜਾ ਰਹੀ ਹੈ ਪ੍ਰਤਾਪ ਸਿੰਘ ਬਾਜਵਾ ਆਪਣੇ ਪ੍ਰਤਾਪ ਸਿੰਘ ਬਾਜਵਾ ਅਤੇ ਕਾਂਗਰਸ ਪਾਰਟੀ ਦੇ ਲੀਡਰ ਇਸ ਗੱਲ ਦੀ ਪੁਸ਼ਟੀ ਕਰਨ ਕਿ ਪੰਜਾਬ ਵਿੱਚ ਕਿੱਥੇ ਬੰਬ ਪਏ ਨੇ ਨਹੀਂ ਤਾਂ ਝੂਠੀ ਜਾਣਕਾਰੀ ਦੇਣ ਤੇ ਦਹਿਸ਼ਤ ਫਲਾਉਂਦੇ ਮਾਮਲੇ ਤੇ ਪ੍ਰਤਾਪ ਸਿੰਘ ਬਾਜਵਾ ਤੇ ਕਾਰਵਾਈ ਦੇ ਪੁਲਿਸ ਨੂੰ ਆਦੇਸ਼ ਜਾਰੀ ਕਰ ਦਿੱਤੇ ਜਾਣਗੇ ਬਿਊਰੋ ਰਿਪੋਰਟ ਪੀ9 ਨਿਊਜ਼ ਡੇਲੀ ਪੋਸਟ ਕੀ ਹੈ ਸਵੇਢਿੰਗ ਰੋਲਰ ਹਾਂਜੀ ਜੀ ਲੋ ਦੇਖੋ ਗੱਲ ਐ ਸਾਰਿਆਂ ਨੂੰ ਪਹਿਲੇ ਮੈਂ ਸੋਚੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਦੀ ਕਨਸਟੀਟਿਊਸ਼ਨਲ ਪੋਸਟ ਨੂੰ ਮੈਂ ਹੋਲਡ ਕਰਦਾ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰਨਾ so that the ਆਦਿ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ ਹੈ ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ ਜਿਹਦੇ ਵਿੱਚੋਂ ਅੱਜ ਸਵੇਰੇ ਹੀ ਕੋਈ ਚੀਜ਼ ਨਿਕਲੀ ਹੈ ਇਸ ਕਿਸਮ ਦੀ ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਉਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ 18 ਕ ਬੰਬਸ ਜਿਹੜੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ ਗ੍ਰਨੇਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ ਮਨਿਸਟਰ ਉਹਨਾਂ ਦੇ ਘਰ ਵੀ ਹੋਇਆ ਤੇ ਮੇਰੀ ਆਪਣੀ ਸੋਰਸਸ ਤੇ ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਆ ਚਾਰ ਚੀਫ ਮਨਿਸਟਰਾਂ ਨਾਲ ਮੈਂ ਕੈਬਨਿਟ ਚ ਰਿਹਾ ਲੋਕ ਸਭਾ ਚ ਵੀ ਰਿਹਾ ਰਾਜ ਸਭਾ ਚ ਵੀ ਰਿਹਾ ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਸ ਵੀ ਨੇ ਉਹਨਾਂ ਨੇ ਮੈਨੂੰ 2 ਦਿਨ ਪਹਿਲੇ ਇਤਲਾਹ ਦਿੱਤੀ ਕਿ ਭਾਈ ਜਨ ਸਾਹਿਬ ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ ਹੈ ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥੇ 'ਚ ਨਹੀਂ ਰਹਿ ਰਹੇ ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ ਮੇਰੇ ਆਪਣੇ ਸਰਵਵਸੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ ਪੰਜਾਬ ਦੀ ਜਿਹੜੀ ਸਾਡਾ ਆਪਸੀ ਪਾਈਚਾਰ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਕਿਉਂਕਿ ਹੀ ਵਾਸ ਵਨ ਆਫ ਦੀ ਫਰੰਟ ਰੈਂਕਿੰਗ ਲੀਡਰਸ ਪੰਜ ਆਦਮੀਆਂ ਨੇ ਉਹਨਾਂ ਦੀ ਸ਼ਹਾਦਤ ਹੋਈ ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ ਮੇਰੀ ਸਾਰੀ ਕਾਰ ਉਡਾ ਦਿੱਤੀ ਕਿ ਲੱਕਲੀ ਆ ਇਸ ਕੀ 87 ਜੋਨਾਂ ਦੀ ਹੋਈ 90 ਚ ਮੇਰਾ ਤੋਂ ਇਸ ਗੱਲ ਕਾਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਵਿਚਾਰ ਰੱਖਿਓ ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਇੱਕ ਟਾਰਗੇਟ ਹੋ ਸਕਦੇ ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪਹਿਲੇ ਤਾਂ ਮੈਨੂੰ ਸਵੇਰੇ ਕਿਸੇ ਟਾਪ ਪੁਲਿਸ ਅਫਸਰ ਦਾ ਫੋਨ ਆਇਆ ਕਿ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ ਮੈਂ ਇਹ ਦਿੱਤੀ ਜੀ ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੋਲ ਜੇ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ ਮੈਂ ਕਿਹਾ ਮੋਸਟ ਵੈਲਕਮ ਕਰ ਲਓ ਫਿਰ ਹੁਣੇ ਹੀ ਮੁਹਾਲੀ ਤੋਂ ਦੋ ਸਿਨ ਅਫਸਰ ਜਿਹੜੇ ਨੇ ਉਏ ਉਹਨਾਂ ਨਾਲ ਮੈਂ ਫੁਲੀ ਕੋਆਪਰੇਟ ਕੀਤਾ ਸੋਰਸ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਕਿ ਸੋਰਸ ਨਹੀਂ ਮੈਂ ਦੱਸਾਂ ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ ਹੋਮ ਮਿਨਿਸਟਰੀ ਦੇ ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ ਮੈਂ ਤੇ ਉਹਦੀ ਕੰਟਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦੱਸਿਆ ਐਨ ਤੁਸੀਂ ਵੇਖੋ ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਅਸੀਂ ਤੇ ਬੰਬਾਂ ਦੇ ਖੜਾਕ ਸੁਣੇ ਅਸੀਂ ਦੇ ਪਰਿਵਾਰ ਦੇ ਜੀਆਂ ਦੀ ਸ਼ਹਾਦਤਾਂ ਦੇਖੀ ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5 7 10 ਸਾਲ ਦੀ ਉਮਰ ਦੇ ਹੋਣੇ ਹੋ ਤੁਸੀਂ ਉਹ ਮਾਹੌਲ ਵੇਖਿਆ ਨਹੀਂ ਅਸੀਂ ਚਿੰਤਤ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਾਰੇ ਨੇ 35000 ਤੋਂ ਵੱਧ ਪਰਿਵਾਰ ਇਹ ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਬੇਕਾਬੂ ਹੋ ਰਹੇ ਨੇ ਤੇ ਚੀਫ ਮਿੰਿਸਟਰ ਸਾਹਿਬ ਤੁਸੀਂ ਉਹ ਮਿਨਿਸਟਰ ਹੋ ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਹੀ ਹੈ ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨ ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਰਟਰ ਹੈ ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਤੁਹਾਨੂੰ ਮਨੋਰੰਜਨ ਕਾਲਿਆ ਸਾਹਿਬ ਇਹ ਕੋਸ ਪਾਰਟੀ ਨਾਲ ਤਾਲਕ ਰਸਤੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਹੈ ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜੀਵਾ ਸਾਹਿਬ ਤੁਸੀਂ ਸਾਰਿਆਂ ਨੂੰ ਵਾਅਦਾ ਵਰਨੇ ਭਲੋ ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ ਨਾ ਸੂਬੇ ਦੇ ਵਿੱਚ ਤੋਂ ਬੀ ਵੈਰੀ ਵੈਰੀ ਕੇਅਰਫੁਲ ਤੋਂ ਮੈਂ ਇਹ ਇਨ ਅਬਸਰਸ ਨੂੰ ਵੀ ਕਿਹਾ ਕਿ ਆਈ ਐਮ Willing टू असिस्ट यू ਬਟ ਸੋਰਸ ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ ਆਈ ਕੈਨ ਨੋਟ ਰਿਵੀਲ ਮਾਈ ਸੋਰਸ ਮੈਂ ਤੇ ਤੁਹਾਨੂੰ ਓਨ ਦੀ ਕਾਉਂਟਰੀ ਤੁਹਾਡੀ ਮਦਦ ਹੀ ਕੀਤੀ ਹੈ ਤੁਹਾਨੂੰ ਸਗੋਂ ਇਤਲਾਹ ਦੇ ਕੇ ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰੇ ਖਿਆਲ ਰਾਕਟ ਲਾਂਚਰ ਤੇ ਕੋਈ ਜਾਂ ਟੀਐਕਸ ਵੀ ਮਿਲਿਆ ਹਰ ਰੋਜ਼ ਇਹੀ ਕੰਮ ਹੋ ਰਿਹਾ ਤੋਂ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਇਹ ਜੋ ਇਹਨਾਂ ਨੇ ਆਈ ਡੋਨਟ ਮਾਈਂਡ ਕੋਈ ਆਇਆ ਮੇਰ ਕੋ ਹੀ ਇਸ ਮੋਸਟ ਵੈਲਕਮ ਐਂਡ ਆਈ ਹੈਵ ਟ੍ਰਾਈਡ ਟੂ ਕੋਆਪਰੇਟ ਐਂਡ ਆਨ ਦੇ ਟਾਈਮ ਚੂ ਇਹ ਮੇਰ ਕੋ ਇਸ ਕਿਸਮ ਦੀ ਜਾਣਕਾਰੀ ਹੋਏਗੀ ਜਿਸ ਜਾਣਕਾਰੀ ਨਾਲ ਅਮਰਤੀ ਤੇ ਇਹਨਾਂ ਦੀ ਪੁਲਿਸ ਦੀ ਤੇ ਇਹਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀ ਮੈਂ ਆਈ ਊਡ ਬੀ ਮੋਰ ਦੈਨ ਵਿਲਿੰਗ ਟੂ ਸ਼ੇਅਰ ਇੰਡੀਆ ਨੇ ਕਹਿੰਦੇ ਕਿ ਥੋੜਾ ਫਰਜ਼ ਹੈ ਕੋਆਪਰੇਟ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ ਹੈ ਤਾਂ ਮੈਂ ਦੱਸਦੇ ਦਿੱਤਾ ਹੈ ਫਿਰ ਕੈਮਰੇ 'ਚ ਜੋ ਕੁਝ ਅਫਸਰਾ ਨੇ ਕੀਤਾ ਮੈਂ ਕੋਆਪਰੇਟ ਕੀਤਾ ਹੈ ਬਾਕੀ ਵੇਖੋ ਇੱਕ ਮੈਂ ਮੈਨੂੰ ਬੜੇ ਮਸੂਰ ਦਾ ਜਨਮ ਦਿਹਾੜਾ ਹੈ ਅੱਜ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ ਮੰਦਰਾਂ ਵਿੱਚ ਮੱਥਾ ਟੇਕਦੇ ਨੇ ਕੋਈ ਲੱਡੂ ਲੈ ਕੇ ਆਂਦਾ ਕੋਈ ਮਠਿਆਈ ਲੈ ਕੇ ਆਂਦਾ ਖੁਸ਼ੀਆਂ ਦਾ ਤਿਉਹਾਰ ਹੈ ਕਿਸਾਨਾਂ ਦੀਆਂ ਫਸਲਾਂ ਆਂਦਾ ਵਕਤ ਹੁੰਦਾ ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਕਾ ਅਫਸਰ ਕਾਤੇ ਤੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ ਮਾਨ ਸਾਹਿਬ ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋ ਕੇਸ ਰਜਿਸਟਰ ਕਰਨਾ ਹੈ ਜਾਂ ਐਕਸ਼ਨ ਲੈਣਾ ਯੂ ਆਰ ਮੋਸਟ ਵੈਲਕਮ ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ ਤੋਂ ਇਸ ਗੱਲ ਕਰਨ ਮੈਂ ਫੁਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਹਾਂਗਾ ਭਗਵੰਤ ਮਾਨ ਹੈਜ਼ ਬੀਨ ਕੰਪਲੀਟ ਫੇਲਿ ਮੈਂ ਉਹਨਾਂ ਨੂੰ ਕਹਾਂਗਾ ਭਗਵੰਤ ਜੀ ਕੁੰਭ ਕਰਨੀ ਜਾਗ ਚੋਂ ਉਠੋ ਕੰਨਵੀਂ ਖੋਲੋ ਤੇ ਆਪਣੀ ਅੱਖਾਂ ਵੀ ਖੋਲੋ 2:30 ਵਜੇ ਵਾਲਾ ਕੰਮ ਬੰਦ ਕਰੋ ਪੰਜਾਬ ਨੂੰ ਸੰਜੀਦਗੀ ਨਾਲ ਲਓ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪਤੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ ਉਹ ਰਿਸਪਾਂਸਿਬਲ ਤੋਂ ਇਸ ਗੱਲ ਕਰਨ जो मैं कहना सी मैं कह देता कोई हुण हिस्टारा हिस्टारा था है कोई बता दिया है मैंने एक स्टेटमेंट दी थी एक टीवी चैनल को जो मोस्ट प्रॉब्लम आज रिले होगी उसमें मैंने ये बात कही थी मुझे किसी इंटेलिजेंस के मेरे सोर्सरे वो कहाँ का सोर्स है मैं बता नहीं सकता उन्होंने मुझे ये वॉर्न किया था कि बहुत सारे इधर ऐसे बॉम्ब आ चुके हैं कोई अट्ठारह चल चुके हैं कोई तीस बतीस चलने वाले और आप क्योंकि एक आप दो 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 दो। एक आप बहुत इम्पोर्टेंट पोजीशन में हो और आपका परिवार ऑलरेडी टेरिस्ट विक्टिम रह चुके हैं आप मुतात रहिए क्योंकि जिन पर अटैक हुआ वो एक सेंट्रल पार्टी से है अगर उन पर अटैक हो सकता है आपको प्रोटेक्शन तो ना सेंटर की या ना सूबे की मेरे पास तो जो प्रोटेक्शन है इट इज ओनली बिकॉज आई होल्ड पोजीशन ऑफ लीडर ऑफ अपोजिशन और मेरे पास एक कैबिनेट का रैंक है जिसकी वजह से मेरे पास यदि नहीं तो अदरवाइज आई वो जेड प्रोटेक्ट आप हैरान होंगे जेड प्रोटेक्टिव होने के बाद पता होने के बाद कि ये सबसे ज्यादा अगर किसी को खतरा है पंजाब इतनी भी प्रोटेक्शन थी वो सेंटर ने भी विड्रॉ कर लिया तो इसलिए मैं ये बात कहना चाहता हूँ आई कोऑपरेटेड आई विल फुली कॉपरेट बिकॉज आई होल्ड वेरी सेंसिटिव पोजिशन हमारा काम लोगों की जान बचाना है और पंजाब की गवर्नमेंट को मदद करना है मगर इसमें जो ये ढूंढने की बात कर रहे हैं विच हंटिंग की कोशिश कर रहे हैं ये ठीक बात नहीं है सो आई होल्ड माई ग्राउंड आई है क्लियरली आई एम नॉट गोइंग टू रिवील माई सोर्सेस ये इंटेलिजेंस तो आप रिस्पॉन्सिबल है इन बातों का आपको पता हो गया इंटेलिजेंस के हेडक्वार्टर्स पर आज से साल पहले या डेढ़ साल पहले खुद रॉकेट रौ, लॉन्चर का अटैक हुआ इनको खुद नहीं था पता इनके जितने हमारे बॉर्डर के पुलिस स्टेशन है सभी पर ग्रेनेड अटैक हो चुके हैं इनको किसी बात की कोई इतला नहीं आज भी बहुत सारे वेपन मिल रहे हैं तो मैं इतनी बात ही कहना चाहता हूं सुचेत रहे और चीफ मिनिस्टर को मैं ये बात कहूंगा ਥੋੜਾ ਸਾ ਸੀਰੀਅਸ ਸਰ ਮੀਡੀਆ ਕੋ ਵੀ ਧਮਕੀਆਂ ਆ ਰਹੀਆਂ ਐਸੋਸੀਏਟੀਟਰੀ ਸਾਡੇ ਉਹਨਾਂ ਨੂੰ ਵੀ ਧਮਕੀ ਆਈ ਬੱਬਰ ਖਾਲਸਾ ਦੇ ਟੈਰਰਿਸਟ ਨੇ ਸਿੱਧਾ ਫੋਨ ਆਇਆ ਕਿ ਤੁਹਾਨੂੰ ਉਡਾ ਕੇ ਰੱਖ ਦਾਂਗੇ ਅਸੀਂ ਉਹਦੇ ਕੀ ਕਹਿ ਰਹੇ ਵੀਰ ਛੋਟੇ ਵੀਰ ਮੈਂ ਉਹੀ ਗੱਲ ਤੇ ਮੈਂ ਕਹਿ ਰਿਹਾ ਜੀ ਹੁਣੇ ਮੇਰੇ ਕੋ ਮੇਰਾ ਸੋਰਸ ਪੁੱਛਦੇ ਨੇ ਸੈਂਟਰਲ ਗਵਰਨਮੈਂਟ ਦੇ ਸੋਰਸਸ ਸਟੇਟ ਗਵਰਨਮੈਂਟ ਦੇ ਸੋਰਸਸ ਬੀਇੰਗ ਅ ਕੈਬਨਿਟ ਮਿਸਟਰ ਲੀਡ ਆਫ ਦੀ ਆਪੋਜੀਸ਼ਨ ਕੋ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਜੀ ਲੇਕਿਨ ਉਹ ਸੋਰਸਸ ਵੀ ਕੈਨ ਨਾਟ ਪੁਲਿਸ ਕਹਿ ਰਹੀ ਹੈ ਕਿ ਕੋਈ ਸੈਟੀਸਫਾਈ ਜਵਾਬ ਜਾਂ ਸਾਨੂੰ ਕੋਈ ਉਹ ਨਹੀਂ ਦੇ ਰਹੇ ਸੰਤੁਸ਼ਟ ਜਵਾਬ ਨਹੀਂ ਦਿੱਤਾ ਜਿਹੜੇ ਏਆਈਜੀ ਰਵਜੋਤ ਗਰੇਵਾਲ ਜੀ ਇੱਥੇ ਆਏ ਸੀ ਉਹਨਾਂ ਨੇ ਬਾਹਰ ਮੀਡੀਆ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਕੋਈ ਸੈਟੀਸਫਾਈ ਜਵਾਬ ਜਾਂ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਨਹੀਂ ਮੇਰੀ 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 ਸੁਣ ਲਓ ਮੈਡਮ ਬਹੁਤ ਚੰਗੀ ਤਰ੍ਹਾਂ ਮੇਰੇ ਨਾਲ ਅੱਛੇ ਪੇਸ਼ ਆਏ ਮੈਂ ਬਹੁਤ ਚੰਗੀ ਤਰ੍ਹਾਂ ਪੇਸ਼ ਆਇਆ ਜਿੰਨੀ ਗੱਲ ਸੀ ਮੈਂ ਉਹਨਾਂ ਨੂੰ ਕਹਿ ਦਿੱਤੀ ਸੀ ਅਫਸਰਾਂ ਦੀ ਮਜਬੂਰੀ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇਹ ਕੰਪਲੀਟ ਅਫਸਰਵਾਚਾ ਦਾ ਲੈਟਰ ਤੁਹਾਨੂੰ ਉਤਲਾ ਪਹਿਲੇ ਕੱਲ੍ਹ ਦੀ ਸੀ ਕਿ ਬਾਜੋ ਸਾਹਿਬ ਦੇ ਘਰ ਪਹੁੰਚੋ ਆਪ ਦੇ ਆਪ ਦੀ ਗਵਰਨਮੈਂਟ ਨੇ ਆਪ ਤੁਹਾਨੂੰ ਸਾਰਿਆਂ ਨੂੰ ਮੇਰੇ ਕੋਲ ਪਹਿਲੇ ਕੱਲ੍ਹ ਤੁਸੀਂ ਪਹਿਲੇ ਪਹੁੰਚੇ ਅਫਸਰਵਾਚਾਏ ਨੇ ਸੋ ਇਹ ਤੇ ਸਾਰਾ ਇੱਕ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਸੈਂਸੇਸ਼ੀਅਲਾਈਜ਼ ਕਰਨ ਦੀ ਕੋਸ਼ਿਸ਼ ਹੈ ਇਹ ਮਸ਼ਹੂਰੀਆਂ ਵਾਲੀ ਸਰਕਾਰ ਇਜ਼ ਔਨ ਦੀ ਬੈਕ ਫੁੱਟ ਹਰ ਪਾਸੇ ਫੇਲ ਹੋ ਰਹੇ ਨੇ ਇਹ ਹੁਣ ਲੱਭ ਰਹੇ ਨੇ ਕੋਈ ਨਾ ਕੋਈ ਜਿਸਾ ਕਹਿੰਦੇ ਡੁਬਦੇ ਨੂੰ ਜਿੰਨ ਕੇ ਦਾ ਸਾਰਾ ਇਸੇ ਹੀ ਤੋ ਤੁਸੀਂ ਪਹਿਲੇ ਪਹੁੰਚੇ ਹੋ ਤੇ ਇੰਟੈਲੀਜੈਂਸ ਵਾਲੇ ਬਾਅਦ ਚਪਾਉਂ ਤੇ ਇਥੋਂ ਆਪਣੇ ਆਪ ਹੀ ਬਿੱਲੀ ਜਿਹੜੀ ਥੈਲਿਓਂ ਬਾਹਰ ਆ ਚੁੱਕੀ ਏ ਇਹਨਾਂ ਦਾ ਮਕਸਦ ਹੀ ਇਹ ਨਹੀਂ ਵਿਸਾਖੀ ਵਾਲੇ ਦਿਨ ਤੁਸੀਂ ਵੇਖੋ ਲੀਡਰ ਆਫ oppositon ਨੂੰ ਭਗਵੰਤ ਮਾਨ ਵੱਲੋਂ ਕਿਡਾ ਖੂਬਸੂਰਤ ਤੋਹਫਾ ਪੇਸ਼ ਕੀਤਾ ਹੈ ਉਹ ਤਾਂ ਕਹਿੰਦੇ ਕਹਿੰਦੇ ਕਿ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ ਕਹਿੰਦੇ ਇੱਕ ਵਾਰੀ ਤੁਸੀਂ ਦੇ ਦਿਓ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਪੰਜਾਬੀਓ ਬੜੇ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਆਪੋਸ਼ਨ ਪਾਰਟੀ ਦੇ ਲੀਡਰ ਨੇ ਪੰਜਾਬ ਦੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ 50 ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਉਹ ਚੋਂ 18 ਬੰਬ ਫਟ ਚੁੱਕੇ ਨੇ 32 ਬੰਬ ਅਜੇ ਫਟਣ ਵਾਲੇ ਨੇ ਮੈਂ ਬਾਜਵਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸਬੰਧ ਨੇ ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ ਤੁਹਾਨੂੰ ਦੱਸਦੀ ਹੈ ਕਿ 50 ਪਹੁੰਚ ਗਏ 18 ਚੱਲ ਗਏ 32 ਰਹਿ ਗਏ ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ ਕਿਉਂਕਿ ਨਾ ਤਾਂ ਇਹ ਜਿਹੜੀ ਇਨਫੋਰਮੇਸ਼ਨ ਹੈ ਪੰਜਾਬ ਦੀ ਕਿਸੇ ਇੰਟੈਲੀਜੈਂਸ ਕੋਲ ਹੈ ਤੇ ਨਾ ਹੀ ਦੇਸ਼ ਦੀ ਇੰਟੈਲੀਜੈਂਸੀ ਨੇ ਕੋਈ ਖਬਰ ਇਸ ਤਰ੍ਹਾਂ ਦੀ ਸਾਡੇ ਨਾਲ ਸ਼ੇਅਰ ਕੀਤੀ ਹੈ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ 32 ਬੰਬ ਹਜੇ ਚੱਲਣ ਵਾਲੇ ਪਏ ਨੇ ਤੇ 18 ਚੱਲ ਗਏ ਇਹਦਾ ਮਤਲਬ ਤੁਹਾਡੇ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਸਿੱਧੇ ਸਬੰਧ ਹੈਗੇ ਨੇ ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਤੁਹਾਡਾ ਫਰਜ ਬਣਦਾ ਹੈ ਕਿ ਸਾਡੇ ਨਾਲ ਉਹ ਗੱਲ ਸ਼ੇਅਰ ਕਰੋ ਤੇ ਕੀ ਤੁਸੀਂ ਉਹਨਾਂ ਬੰਬਾਂ ਦੇ ਫਟਣ ਦੀ ਜਾਂ ਉਹਨਾਂ ਬੰਬਾਂ ਦੇ ਚੱਲਣ ਦੀ ਵੇਟ ਕਰਦੇ ਹੋ ਇੰਤਜ਼ਾਰ ਕਰਦੇ ਹੋ ਕਿ ਬੰਦੇ ਮਰ ਜਾਣ ਪਹਿਲਾਂ ਫਿਰ ਮੈਂ ਆਪਣੀ ਰਾਜਨੀਤੀ ਚਮਕਾਉਂਗਾ ਜੇ ਤੁਸੀਂ دہشت ਫਲਾਉਣਾ ਚਾਹੁੰਦੇ ਹੋ ਪੰਜਾਬ 'ਚ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਿਰਫ دہشت ਵਾਸਤੇ ਬਿਆਨ ਦਿੱਤਾ ਹੈ ਤਾਂ ਇਹ ਸੀਰੀਅਸ ਕ੍ਰਾਈਮ ਹੈ ਤੁਹਾਡੇ ਤੇ ਸਖਤ ਕਾਰਵਾਈ ਕਰਾਂਗੇ ਕਾਂਗਰਸ ਪਾਰਟੀ ਨੂੰ ਕਿਉਂਕਿ ਤੁਸੀਂ ਕਾਂਗਰਸ ਦੇ ਵੱਡੇ ਲੀਡਰ ਹੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਗੱਲ ਤੇ ਆ ਕੇ ਸਾਹਮਣੇ ਸਫਾਈ ਦੇਣ ਦੱਸਣ ਕਿ ਕਾਂਗਰਸ ਪਾਰਟੀ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲੀ ਹੋਈ ਹੈ ਕਿ ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿੰਨੇ ਬੰਬ ਪਹੁੰਚ ਗਏ ਕਿੰਨੇ ਚੱਲ ਗਏ ਕਿੰਨੇ ਰਹਿ ਗਏ ਇਹਦੇ ਬਾਰੇ ਕਾਂਗਰਸ ਦੇ ਨੈਸ਼ਨਲ ਲੀਡਰ ਤੇ ਪ੍ਰਤਾਪ ਸਿੰਘ ਬਾਜਵਾ ਸਫਾਈ ਦੇਣ ਜੇ ਇਹ ਗੱਲ ਸਿਰਫ دہشت ਫਲਾਉਣ ਵਾਸਤੇ ਬਾਜਵਾ ਸਾਹਿਬ ਨੇ ਜਿਹੜੀ ਹੈ ਉਹ ਕਹੀ ਹੈ ਤਾਂ ਬਾਜਵਾ ਸਾਹਿਬ ਤੇ ਸਖਤ ਕਾਰਵਾਈ ਹੋਊਗੀ ਪੁਲਿਸ ਨੂੰ ਮੈਂ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰਾਓ ਕਿੱਥੇ ਕਿੱਥੇ ਪਏ ਨੇ ਬੰਬ ਉਹ ਵੈਸੇ ਕੁਝ ਵੀ ਗੈਰ ਜ਼ਿੰਮੇਵਾਰਾ ਨ ਬਿਆਨ ਦੇ ਦਿੰਦਿਆਂ ਲੋਕਾਂ 'ਚ دہشت ਫੈਲਾਉਣ ਵਾਸਤੇ ਸਖਤ ਕਾਰਵਾਈ ਵਾਸਤੇ ਤਿਆਰ